ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਨਗਰ ਨਿਗਮ ਵੱਲੋਂ ਸੜਕ ਦੇ ਉੱਪਰ ਕਬਜ਼ੇ ਕਰਕੇ ਅੱਡੇ ਆਦਿ ਲਗਾਉਣ ਵਾਲਿਆਂ ਖਿਲਾਫ ਅੱਜ ਫਿਰ ਕੀਤੀ ਗਈ ਕਾਰਵਾਈ। ਕਈ ਸੜਕ ਤੇ ਲੱਗੇ ਅੱਡਿਆਂ ਦਾ ਸਮਾਨ ਲਿੱਤਾ ਗਿਆ ਕਬਜ਼ੇ ਦੇ ਵਿੱਚ ਅਤੇ ਕਈਆਂ ਨੂੰ ਦਿੱਤੀ ਗਈ ਚੇਤਾਵਨੀ। ਦੂਜੇ ਪਾਸੇ ਨਗਰ ਨਿਗਮ ਦੀ ਇਸ ਕਾਰਵਾਈ ਦਾ ਅੱਡੇ ਲਗਾ ਕੇ ਬੈਠੇ ਲੋਕਾਂ ਵੱਲੋਂ ਵੀ ਵਿਰੋਧ ਕੀਤਾ ਗਿਆ ਤੇ ਉਹਨਾਂ ਕਿਹਾ ਕਿ ਉਹ ਸੜਕ ਤੋਂ ਬਹੁਤ ਦੂਰੀ ਤੇ ਬੈਠੇ ਹਨ, ਇਸ ਦੇ ਬਾਵਜੂਦ ਵੀ ਉਹਨਾਂ ਦਾ ਸਮਾਨ ਆਦਿ ਚੁੱਕਿਆ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ ਬਠਿੰਡਾ ਜੀਟੀ ਰੋਡ ਦੀਆਂ, ਜਿੱਥੇ ਕਿ ਨਗਰ ਨਿਗਮ ਦੇ ਵੱਲੋਂ ਕਾਰਵਾਈ ਕਰਦੇ ਹੋਏ ਸਮਾਨ ਕਬਜ਼ੇ ਦੇ ਵਿੱਚ ਲਿਆ ਜਾ ਰਿਹਾ ਹੈ ਅਤੇ ਇਹ ਕਾਰਵਾਈ ਕਾਫੀ ਦੇਰ ਤੱਕ ਦੇਖਣ ਨੂੰ ਮਿਲੀ। ਇਸ ਦੇ ਨਾਲ ਹੀ ਮੌਕੇ ਤੇ ਮੌਜੂਦ ਲੋਕਾਂ ਵੱਲੋਂ ਇਸ ਨੂੰ ਇੱਕ ਧੱਕੇਸ਼ਾਹੀ ਦੱਸਿਆ ਗਿਆ ਅਤੇ ਉਹਨਾਂ ਕਿਹਾ ਕਿ ਵੱਡੇ ਲੋਕਾਂ ਨੂੰ ਇਹਨਾਂ ਵੱਲੋਂ ਨਹੀਂ ਕੁਝ ਕਿਹਾ ਜਾਂਦਾ ਅਤੇ ਗਰੀਬ ਲੋਕਾਂ ਦੇ ਨਾਲ ਇਸ ਤਰ੍ਹਾਂ ਦੀ ਧੱਕੇਸ਼ਾਹੀ ਕੀਤੀ ਜਾਂਦੀ ਹੈ ਅਤੇ ਉਹ ਆਪਣਾ ਪੇਟ ਪਾਲ ਰਹੇ ਹਨ, ਪਰ ਇਸ ਤਰ੍ਹਾਂ ਦੀਆਂ ਕਾਰਵਾਈਆਂ ਕਰਕੇ ਉਹਨਾਂ ਨੂੰ ਪਰੇਸ਼ਾਨ ਕੀਤਾ ਜਾਂਦਾ ਹੈ। ਕਈ ਅੱਡੇ ਲਾਉਣ ਵਾਲੇ ਨਗਰ ਨਿਗਮ ਦੇ ਕਰਮਚਾਰੀਆਂ ਦੀ ਮਿੰਨਤਾਂ ਕਰਦੇ ਵੀ ਦਿਖੇ, ਪਰ ਉਹਨਾਂ ਵੱਲੋਂ ਇਹ ਕਾਰਵਾਈ ਜਾਰੀ ਰੱਖੀ ਗਈ। ਪੂਰਾ ਮਾਮਲਾ ਦੇਖਦੇ ਹਾਂ ਇਸ ਖਬਰ ਦੇ ਵਿੱਚ।
ਸਹੀ ਮਾਇਨੇ ਚ ਗਰੀਬਾਂ ਨਾਲ ਧੱਕੇਸ਼ਾਹੀ। ਜੇ ਹੁਣ ਮੈਂ ਤੁਹਾਨੂੰ ਇਹ ਦਿਖਾਉਂਦੇ ਆ ਵੀ ਇਹਨਾਂ ਦੇ ਹਾਲ ਵੇਖ ਲਓ ਤੁਸੀਂ ਕਿਸ ਤਰੀਕੇ ਨਾਲ ਉਹ ਮਿੰਨਤਾਂ ਕਰ ਰਹੇ ਆ। ਗਰੀਬ ਆਦਮੀ ਕਿਸ ਤਰੀਕੇ ਦੇ ਨਾਲ।
ਅਸੀਂ ਜੀ ਫੜੀ ਲਾਉਂਦੇ ਆ ਜੀ, ਹਰ ਰੋਜ਼ ਲਾਉਂਦੇ ਹਾਂ ਅਸੀਂ ਇੱਥੇ। ਮੈਂ ਕਹਿ ਦਈਏ ਐਨਕਾਂ ਉਨਕਾਂ ਹੁੰਦੀਆਂ, ਪਰਸ ਹੁੰਦੇ ਜੀ, ਬਟੂਏ ਹੁੰਦੇ ਹੈਗੇ। ਸੜਕ ਰੋਕ ਕੇ ਲਾਉਂਦੇ ਹੋ? ਇਹ ਸੜਕ ਰੋਕ ਕੇ ਲਾਉਂਦੇ ਜੀ, ਫੁੱਟਪਾਥ ਤੇ ਲਾਉਂਦੇ ਹਾਂ ਅਸੀਂ। ਸੜਕ ਤਾਂ ਪੂਰੀ ਪ੍ਰੋਪਰ ਸੜਕ ਤੋਂ ਰੁਕਦੀ ਜਦੋਂ ਕੋਈ ਕਾਰ ਰੁਕਦੀ ਆ ਕੇ। ਹੁਣ ਗੱਡੀ ਖੜੀ ਹੈ, ਸੜਕ ਰੁਕੀ ਵੀ ਹੈ। ਸਾਡੇ ਅੱਡਾ ਲਾਉਣਾ ਸੜਕ ਨਹੀਂ ਰੁਕਦੀ, ਆਹ ਗੱਲ ਹੈ।
ਨਹੀਂ, ਉਹ ਉਹ ਐਂ ਕਹਿ ਰਿਹਾ ਵੀ ਜਦੋਂ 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 ਕੋਈ ਸਮਾਨ ਲੈਣ ਵਾਸਤੇ ਕੋਈ ਰੁਕਦਾ ਕਾਰ ਵਾਲਾ ਤੇ ਫਿਰ ਕਾਰ ਤਾਂ ਸੜਕ ਤੇ ਲਾਊਗਾ ਨਾ ਟ੍ਰੈਫਿਕ।
ਕਾਰ ਸਾਈਡ ਤੇ ਲਗਾਉਂਦਾ ਜੀ ਉਹ।
ਅੱਛਾ,
ਪਹਿਲੀ ਗੱਲ ਤਾਂ ਕਾਰ ਵਾਲਾ ਗਾਹਕ ਸਾਡੇ ਕੋਲੇ ਬਹੁਤ ਘੱਟ ਰੁਕਦਾ ਹੈ। ਸਾਡੇ ਕੋਲੇ ਮੋਟਰਸਾਈਕਲ ਹੀ ਰੁਕਦਾ ਜੀ। ਐਨਕ ਊਨਕ ਹੁੰਦੀ ਹੈ ਸਾਡੇ ਕੋਲੇ। ਕੋਈ ਕਾਰ ਵਾਲਾ ਸਾਡੇ ਕੋਲੋਂ ਸਮਾਨ ਲੈਂਦਾ ਹੀ ਨਹੀਂ, ਕਿਉਂ ਕਾਰ ਵਾਲਾ ਮਾਲ 'ਚ ਜਾਂਦਾ ਜੀ। ਸਾਡੇ ਕੋਲੇ ਕਾਰ ਵਾਲਾ ਗਾਹਕ ਖੜਦਾ ਹੀ ਨਹੀਂ।
ਇਹ ਫਿਰ ਧੱਕਾ ਕੀਤਾ ਸੀ ਤੁਹਾਡੇ ਨਾਲ?
ਧੱਕਾ ਹੀ ਹੈ ਜੀ ਸਾਡੇ ਨਾਲ ਜੀ।
ਕੀ ਸਮਾਨ ਚੱਕਿਆ ਤੁਹਾਡਾ?
ਹਾਂਜੀ, ਮੇਰੇ ਅੱਠ ਦਸ ਬੈਗ ਲੈ ਗਏ ਜੀ। ਪਹਿਲਾਂ ਵੀ ਦੋ ਚਾਰ ਵਾਰੀ ਲੈ ਕੇ ਨੇ, ਉਹ ਪੰਪ ਲੈ ਕੇ ਨੇ, ਅਜੇ ਤੱਕ ਮੁੜੇ ਨਹੀਂ। ਤੇ ਜਾਂਦੇ ਆ, ਕੋਈ ਗੱਲ ਨਹੀਂ ਸੁਣਦਾ ਜੀ ਸਾਡੀ ਉੱਥੇ, ਕੋਈ ਨਹੀਂ ਗੱਲ ਸੁਣਦਾ।
ਇਹ ਸਮਾਨ ਹੋਰ ਕਿੰਨੇ ਕੁ- ਕਿੰਨੇ ਕੁ ਬੰਦੇ ਹੋਰ ਆ?
ਹਾਂਜੀ, ਆ ਦੋ ਤਿੰਨ ਮੁੰਡੇ ਹੋਰ ਆ ਜੀ ਨਾਲ ਸਾਡੇ।
ਅੱਛਾ, ਇਹ ਜਿਸ ਤਰ੍ਹਾਂ ਬਾਜ਼ਾਰ ਵਿੱਚ ਇੰਨਾ ਜਾਮ ਹੁੰਦਾ, ਉੱਥੇ ਕਾਰਵਾਈ ਕਰਦੇ ਨਹੀਂ ਤੁਹਾਡੇ?
ਦੇਖ ਲਓ ਜੀ, ਸਾਡੇ ਤੇ ਜ਼ਿਆਦਾ ਕਰਦੇ ਆ।
ਮੈਂ ਮਿਊਨਿਸਪਲ ਕਾਰਪੋਰੇਸ਼ਨ ਡਰਾਈਵਰ ਹਾਂ ਜੀ।
ਡਰਾਈਵਰ। ਅੱਜ ਕੀ ਅੱਜ ਤੁਸੀਂ ਕੀ ਕਰ
ਇਹ ਕਾਰਵਾਈ ਕੀਤੀ ਸੀ ਸਰ, ਇੱਥੋਂ ਆ ਸਾਰੀ ਰੋਡ ਦੀ ਸਾਡੀ ਡਿਊਟੀ ਲੱਗੀ ਹੋਈ ਹੈ, ਠੀਕ ਹੈ ਜੀ, ਤੇ ਉਹਦੇ ਕਰਕੇ ਅਸੀਂ ਸਾਰੇ ਆਹ ਕਰਨੀ ਹੈ ਜੀ, ਟੂ ਜ਼ੈਡ ਤਾਂ ਤੱਕ ਕਰਨੀ ਸੀਗੀ। ਅਸੀਂ ਇੱਥੋਂ ਆਏ ਮੁੜ ਕੇ, ਹੁਣ ਅਸੀਂ ਫੇਰ ਫੇਰ ਆਈ ਕਰਾਂਗੇ।
ਖਾਲੀ ਕਰਾ ਰਹੇ ਹੋ?
ਹਾਂਜੀ ਹਾਂਜੀ।
ਇਹ ਕ- ਕੌਣ ਬੈਠੇ ਸੀ ਇੱਥੇ ਰੋਡ ਤੇ?
ਕੌਣ ਜੀ? ਇਹ ਨਹੀਂ, ਟ੍ਰੈਫਿਕ ਦੀ ਯਾਨੀ ਕਿ ਇਹ ਜਿਹੜੇ ਰੇਹੜੀਆਂ ਲਾ ਲੈਂਦੇ ਆ, ਮੁੱਢੀਆਂ ਕਰਕੇ ਲਾ ਲੈਂਦੇ ਆ ਜੀ। ਉਹਦੇ ਕੋਲੇ ਗੱਡੀ ਆ ਕੇ ਰੁਕਦੀ ਹੈ, ਪਿੱਛੋਂ ਗੱਡੀਆਂ ਹਾਰਨ ਤੇ ਹਾਰਨ ਮਾਰਦੀਆਂ, ਉਹਦੇ ਕਰਕੇ ਜੀ।
ਅੱਛਾ, ਫਿਰ ਤੁਸੀਂ ਸਮਾਨ ਸਮੂਨ ਵੀ ਚੱਕਿਆ?
ਹਾਂਜੀ, ਸਮਾਨ ਚੱਕਿਆ।
ਕੀ ਕੀ ਚੱਕਿਆ ਜੀ?
ਸਰ, ਛਤਰੀਆਂ ਹੈਗੀਆਂ ਜੀ, ਬੈਗ ਬੂਗ ਹੈਗੇ ਆ, ਇੱਕ ਜੂਸ ਵਾਲੇ ਦਾ, ਉਹ ਜਿਹੜਾ ਜੂਸ ਵਾਲਾ ਉਹ ਹਟਦਾ ਨਹੀਂ ਸੀਗਾ, ਉਹਨੂੰ ਕਿੰਨੇ ਵਾਰੀ ਕਹਿ ਗਏ ਜੀ, ਉਹਦਾ ਮਿਕਸੀ ਚੱਕੀ।
ਅੱਛਾ, ਫਿਰ ਤੁਸੀਂ ਇਹਨੂੰ ਦੇ ਦੋਗੇ ਸਮਾਨ ਵਾਪਸ?
ਇਹ ਤਾਂ ਸਰ ਜਦੋਂ ਹੁਣ ਇਹ ਤਾਂ ਕਮਿਸ਼ਨਰ ਸਾਹਿਬ ਦੇ ਕਹਿਣ ਤੇ ਜਦੋਂ ਦੇ ਰਹੇ।
ਇਹ ਵੈਰੀਫਾਈ ਕਿਵੇਂ ਹੋਊਗਾ ਜੀ ਸਮਾਨ ਜਿਹੜਾ ਤੁਸੀਂ ਲਿਆ ਵੀ ਕਿਹਦਾ ਹੈਗਾ, ਕੋਈ ਕਾਊਂਟਿੰਗ?
ਇਹ ਸਰ ਵੀਡੀਓ ਹੈਗੀ ਹੈ।
ਵੀਡੀਓ ਬਣਾਈ ਹੈ?
ਹਾਂਜੀ ਹਾਂ, ਬੰਦੇ ਕੋਲ ਹੈਗੀ ਸਾਡੇ ਬੰਦੇ ਕੋਲ।
ਤੇ ਬਿਨਾਂ ਅਫਸਰਾਂ ਤੋਂ ਹੋ ਸਕਦੀ ਹੈ ਕਾਰਵਾਈ ਜੀ ਇਹ? ਬਿਨਾਂ ਅਫਸਰਾਂ ਤੋਂ ਕਰ ਸਕਦੇ ਹੋ ਕਾਰਵਾਈ? ਬਿਨਾਂ ਅਫਸਰਾਂ ਤੋਂ ਕਰ ਸਕਦੇ ਹੋ ਕਾਰਵਾਈ ਤੁਸੀਂ?
ਨਹੀਂ।
ਫਿਰ ਤੁਸੀਂ ਕਰ ਰਹੇ ਹੋ?
ਨਹੀਂ ਸਰ, ਸਾਨੂੰ ਕਿਹਾ ਗਿਆ ਸੀ ਨਾ, ਸਾਹਿਲ ਸਰ ਨੇ ਕਿਹਾ ਸੀਗਾ ਸਾਨੂੰ।
ਸਾਹਿਲ ਸ਼ਰਮਾ ਜੀ।
ਹਾਂਜੀ, ਅੱਜ ਤਾਂ ਕੀ ਮਸਲਾ ਕੀ ਅੱਜ ਦਾ?
ਇਹ ਸਾਡੇ ਵੀ ਲਿਖਤੀ ਸ਼ਿਕਾਇਤ ਆਈ ਸੀ ਕੋਤਵਾਲੀ ਵੱਲੋਂ ਵੀ ਜਿਹੜਾ ਦਾਣਾ ਮੰਡੀ ਦਾ ਏਰੀਆ ਜੀ, ਉੱਥੇ ਬਹੁਤ ਸਾਰੀਆਂ ਰੇਹੜੀਆਂ ਲੱਗਣ ਲੱਗ ਗਈਆਂ ਨੇ ਜਾਇਜ਼, ਜੋ ਕਿ ਸੜਕ ਦੇ ਉੱਤੇ ਹੀ ਆ ਜਾਂਦੇ, ਦੋਨੇ ਪਾਸੇ ਲਾ ਲੈਂਦੀਆਂ ਤੇ ਲੋਕਾਂ ਨੂੰ ਜਿਹੜਾ ਤੁਰਨ ਵਾਸਤੇ ਦਿੱਕਤ ਆ ਰਹੀ ਹੈ ਜਾਂ ਕੋਈ ਵਹੀਕਲ ਟੱਪਣਾ ਤਾਂ ਵੀ ਪਰੇਸ਼ਾਨ ਆ ਰਹੀਆਂ ਜੀ।
ਜੀ
ਉਹਦਾ ਅੱਜ ਅਸੀਂ ਦੇਖਿਆ ਜੀ, ਵਾਕਈ ਇੱਥੇ ਬੁਰਾ ਹਾਲ ਸੀਗਾ ਜੀ।
ਠੀਕ ਹੈ।
ਅਸੀਂ ਉਹਨਾਂ ਦਾ ਜਿਹੜਾ ਅੱਜ ਸੀਗਾ ਉਹਨਾਂ ਨੂੰ ਵਾਰਨਿੰਗ ਵੀ ਦਿੱਤੀ ਹੈ ਜੀ, ਜੇ ਕੋਈ ਨੇ ਕਿਸੇ ਨੇ ਗੱਲ ਨਹੀਂ ਮੰਨੀ ਉਹਨਾਂ ਦਾ ਸਮਾਨ ਵੀ ਚੱਕਿਆ ਜੀ ਕਿਰਾ।
ਤੇ ਜਿਹੜਾ ਹੁਣ ਸਮਾਨ ਚੱਕਿਆ ਤੇ ਉਹਦੀ ਵਾਪਸੀ ਕਿੱਦਾਂ ਹੋਏਗੀ?
ਇਹਦੀ ਵਾਪਸੀ ਦੇ ਦਾਂਗੇ ਕਿਉਂਕਿ ਫਸਟ ਟਾਈਮ ਵਾਰਨਿੰਗ ਹੈ ਜੀ, ਇਹਨਾਂ ਨੂੰ ਸਮਾਨ ਤਾਂ ਵਾਪਸ ਦੇ ਹੀ ਦੇਵਾਂਗੇ ਜੀ, ਪਰ ਇਹ ਲਾਉਣ ਨਾ ਦੀ ਸਾਡੀ ਤਾਂ ਇਹੀ ਇਹਨਾਂ ਕੋਲੇ ਬੇਨਤੀ ਵੀ ਹੈ ਇੱਕ।
ਠੀਕ ਹੈ, ਤੇ ਕਿੱਥੇ ਕਿੱਥੇ ਏਰੀਆ ਕੀਤਾ ਅੱਜ?
ਅੱਜ ਜੀ ਦਾਣਾ ਮੰਡੀ ਹੋਗਾ ਜੀ, ਰਜਿੰਦਰਾ ਕਾਲਜ ਦੇ ਜਿਹੜੇ ਮੂਹਰੇ ਫਰੰਟ ਤੇ ਹੁੰਦੇ ਜੀ, ਉੱਥੇ ਕਾਰਵਾਈ ਕੀਤੀ ਹੈ ਜੀ। ਇਸ ਤੋਂ ਬਾਅਦ ਅਸੀਂ ਭਾਗੂ ਰੋਡ ਜਾਣਾ ਜੀ।
ਸਮਾਨ ਉਹ ਵੀ ਚੱਕ ਸਕਦੇ ਆ ਕਿ ਨਹੀਂ?
ਹਾਂਜੀ, ਡਰਾਈਵਰ ਨਹੀਂ ਪਰ ਨਾਲ ਉਹਨਾਂ ਦੇ ਨਾਲ ਹੈਲਪਰ ਹੁੰਦੇ ਜੀ, ਉਹ ਚੱਕ ਸਕਦੇ ਜੀ, ਕਿਉਂਕਿ ਰੂਟੀਨ ਦੀ ਸਾਡੀ ਕਾਰਵਾਈ ਹੈ, ਕੋਈ ਇਹ ਤਾਂ ਹੈ ਨਹੀਂ ਜੀ ਵੀ ਕੋਈ ਹਫਤੇ ਬਾਅਦ ਜਾਂ ਦੋ ਦਿਨਾਂ ਬਾਅਦ।
ਅੱਛਾ
ਇਹ ਰੂਟੀਨ 'ਚ ਅਸੀਂ ਹਰੇਕ ਨੂੰ ਕਹਿੰਦੇ ਆ, ਜਿੱਥੇ ਸਾਡਾ ਇਹ ਹੁੰਦਾ ਜੀ ਵੀ ਦੋ ਤਿੰਨ ਵਾਰੀ ਵਾਰਨਿੰਗ ਦੇਤੀ ਪਰ ਉੱਥੇ ਨਹੀਂ ਸੁਧਾਰ ਆਇਆ, ਉੱਥੇ ਉਹ ਚੱਕ ਸਕਦੇ ਜੀ।
ਅੱਛਾ, ਹੁਣ ਜਿਸ ਤਰ੍ਹਾਂ ਇੱਧਰ ਦਾਣਾ ਮੰਡੀ ਦੇ ਵਿੱਚ ਕੀਤਾ, ਕੀ ਇਹ ਏਰੀਆ ਆਪਣੇ ਅੰਡਰ ਚ ਆਂਦਾ ਹੈ ਜਾਂ ਨਹੀਂ?
ਨਹੀਂ ਜੀ, ਇਹ ਦਾਣਾ ਮੰਡੀ ਦੇ ਅੰਡਰ ਹੀ ਆਉਂਦਾ ਜੀ, ਤਾਂ ਹੀ ਅੱਜ ਇਹਨਾਂ ਨੂੰ ਵਾਰਨਿੰਗ ਦਿੱਤੀ ਹੈ ਜੀ।
ਅੱਛਾ, ਠੀਕ ਹੈ। ਅਗਲੀ ਕਾਰਵਾਈ ਕਿੱਥੇ ਦੀ ਹੋਏਗੀ ਹੁਣ?
ਇਸ ਤੋਂ ਬਾਅਦ ਹੀ ਅਸੀਂ ਧੋਬੀ ਬਾਜ਼ਾਰ ਤੇ ਮਿੱਡੂ ਮਾਲ ਜਿਹੜੀ ਸਟਰੀਟ ਹੈ, ਇਹ ਤਾਂ ਸਾਡੀ ਰੂਟੀਨ 'ਚ ਹੈਗੀ ਹੈ ਜੀ, ਹਾਜੀ ਰਤਨ ਬੱਸ ਸਟੈਂਡ, ਇਹ ਚੀਜ਼ਾਂ ਅਸੀਂ ਕਰਨ ਚੱਲੇ ਜੀ ਕਵਰ।